ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਮ੍ਰਿਤਕ ਦੀ ਪਛਾਣ ਬਲਜੋਤ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਐਨ ਆਰ ਆਈ ਕਲੋਨੀ ਮਾਛੇਵੜ ਵਜੋਂ ਹੋਈ ਹੈ ਉਹ 2019 ਵਿੱਚ ਅਮਰੀਕਾ ਗਿਆ ਸੀ ਅਤੇ ਉੱਥੇ ਕੈਲੀਫੋਰਨੀਆ ਵਿੱਚ ਰਹਿ ਰਿਹਾ ਸੀ ਜਾਣਕਾਰੀ ਅਨੁਸਾਰ 24 ਸਾਲਾ ਬਲਜੋਤ ਸਿੰਘ ਅਮਰੀਕਾ ਵਿੱਚ ਟ੍ਰੇਲਰ ਡਰਾਈਵਰ ਦਾ ਕੰਮ ਕਰਦਾ ਸੀ ਟਰਾਲਾ ਚਲਾਉਂਦੇ ਸਮੇਂ ਉਹ ਹਾਦਸੇ 'ਚ ਉਸ ਦੀ ਮੌਤ ਹੋ ਜਾਂਦੀ ਹੈ ਤੁਹਾਨੂੰ ਦੱਸ ਦਈਏ ਕਿ ਬਲਜੋਤ ਦੀ ਇੱਕ ਭੈਣ ਆਸਟ੍ਰੇਲੀਆ ਰਹਿੰਦੀ ਸੀ ਬਲਜੋਤ ਦਾ ਜਨਮ ਦਿਨ 15 ਸਤੰਬਰ ਨੂੰ ਸੀ ਅਤੇ ਉਸ ਆਪਣੇ ਦੋਸਤਾਂ ਨਾਲ ਖੁਸ਼ੀ-ਖੁਸ਼ੀ ਮਨਾਇਆ ਸੀ ਪਰ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਉਸ ਨਾਲ ਕੁਝ ਅਜਿਹਾ ਪਾਉਣਾ ਵੀ ਵਾਪਰ ਜਾਵੇਗਾ। ਜਮਨਤੋ ਨਰਨਾਪਾ ਮੈਂ ਕੀ ਕਹੂੰਗੀ। ਲਾ ਜੀ ਬਸ ਦੋਸਤਾਂ ਦਾ ਮਾਮਾ ਜੀ ਮਿਲਦਾ ਜੀ। ਬਿਲਕੁਲ। ਕਿ ਮੇਰੇ ਇੱਕੋ ਇੱਕ ਭਾਂਗਿਆ ਸੀ ਬਜੇਸ਼ਾਂ ਦਾ। ਜੋ ਕਿ ਪਿਛਲੇ 19 2019 ਤੋਂ ਅਮਰੀਕਾ ਵਿੱਚ ਰਹਿਆ ਸੀ ਜੀ। ਤੇ ਉੱਥੇ ਕੰਮਾਂ ਚਲਾਉਂਦਾ ਸੀ ਜੀ। ਇਹ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮ ਨੂੰ ਇਹ ਤੁਹਾਡੇ ਬੱਚੇ ਦਾ ਸਟੂਡੈਂਟ ਹੋ ਗਿਆ ਤੇ ਆਈਟੀਯੂ ਵਿੱਚ ਹੈ ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ ਫਿਰ ਬਾਅਦ ਵਿੱਚ ਉਹਨਾਂ ਨੇ ਜਦਸੀ ਲਈ ਡਾਉ ਡਾਫਨੇ ਪੁਲਿਸ ਦਾ ਅਮਰੀਕਨ ਪੁਲਿਸ ਦਾ ਫੋਨ ਆਇਆ ਇਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ ਚਲਾਣਾ ਕਰ ਗਿਆ ਜੀ ਤੇ ਇਸ ਤਰ੍ਹਾਂ ਕਰਕੇ ਪਾਣਾ ਬਖਰੇ ਜੀ ਤੇ ਕਿੰਨਾ ਟਾਈਮ ਹੋ ਗਿਆ ਜੀ ਜੈਨੂ ਜੀ 5 ਸਾਲ ਹੋ ਗਏ ਸੀ ਜੀ 2019 ਦੀ ਹੈ ਉਹ ਦੋ ਪਾਤਰਾ ਸੀ ਜੀ ਕੀ ਕੰਮ ਕਰਦੇ ਸੀ ਤੇ ਟ੍ਰੈਲਾ ਚਲਾਉਂਦਾ ਸੀ ਅੱਛਾ ਜੀ ਹਾਂ ਜੀ ਤੇ ਟ੍ਰੈਲੇ ਦੇ ਤੇ ਗਾਂਧੀ ਪ੍ਰੋਜੈਕਟ ਦੇ ਬਾਰੇ ਵਿੱਚ ਆਨ ਦੀ ਸਪੋਰਟ ਹੋ ਗਈ ਸੀ ਹਾਂ ਜੀ ਪਹਿਲਾ ਜਨਮ ਦਿਨ ਸੀ ਉਹਦਾ ਜੀ 15 ਤਰੀਕ ਨੂੰ ਕਿਸੇ ਲੰਗੀ ਹੈ ਜੀ 15 ਤਰੀਕ ਨੂੰ ਦਾ ਬਰਥਡੇ ਸੀਗਾ ਤੇ ਵੱਡੇ ਵਿੱਚ ਕੀਤਾ ਮੁੰਡਿਆਂ ਨਾਲ ਉਹਨੇ ਤੇ ਮਤਲਬ ਕੋਈ ਆਦਮੀ ਸੀ ਕੋਈ ਨਸ਼ਾਨੀ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਿਕਲੀ ਜੀ ਬੱਚਾ ਬੜਾ ਮਨਪੀ ਸੀਗਾ ਬੜਾ ਮਿਲਨਸਾਰ ਸੀਗਾ ਇਕੱਲਾ ਇਕੱਲਾ ਸੀਗਾ ਜੀ ਕਿ ਇੱਕ ਭੈਣ ਸੀ ਆਸਟ੍ਰੇਲੀਆ ਚ ਗਈ ਤੇ ਮਤਲਬ ਬਸ ਆਪਾਂ ਨਾ ਵਾਪਰ ਗਿਆ ਜੀ ਨਿਰਦੇਸ਼ ਤੇ ਪਿਤਾ ਜੀ ਖੇਤੀਬਾੜੀ ਕਰਦੇ ਸੀ ਉਹਨਾਂ ਦਾ ਹੈ ਤਾਂ ਫਰੀ ਹੈ ਵੀ ਕਰੀ ਮਾਤਾ ਜੀ ਮਾਤਾ ਜੀ ਹਾਊਸ ਵਾਈਫ ਨੇ ਜੀ ਇਹ ਸਰਕਾਰ ਦੀ ਮੰਗ ਹੈ ਆਏ ਇਸ ਪਾਸੇ ਜਿਹੜੀ ਹੱਥ ਜੋੜ ਕੇ ਹੀ ਪ੍ਰਧਾਨ ਜੋ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇ ਨੂੰ ਇਹ ਮੰਗ ਕਰਦੇ ਆ ਕਿ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਿੱਤ ਕੋਈ ਨਾ ਕੋਈ ਖਬਰ ਕੈਨੇਡਾ ਤੋਂ ਕੋਈ ਅਮਰੀਕਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਹੈ ਅੱਜ ਫਲਾਣੀ ਥਾਂ ਤੇ ਬੱਚਾ ਕੋਈ ਟਰਾਲਾ ਉਲਟ ਗਿਆ ਕੁਝ ਹੋ ਗਿਆ ਕੋਈ ਉਸਕੇ ਮਰ ਗਿਆ ਤੇ ਉਸਕੇ ਮਰ ਗਿਆ ਜੇ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਕੀ ਕੰਮ ਦਿੱਤੇ ਜਾਣ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੋ। ਇਹ ਹੀ ਮੰਗ ਕਰਦੇ ਆ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾ ਜੋ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਜੋ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਰੂਪੀ ਕੋਈ ਨਜ਼ਰ ਰਿਕਾਰਡ ਦਿੱਤਾ ਜਾਵੇ। ਇਹ ਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਆਂ ਜੀ। ਇਹ ਇਰਾਨੀ ਬਰਨਾਮ ਸਿੰਘ ਸਾਹਿਬ ਦਾ ਟਾਕਰ ਕੌਂਸਲ ਮਤਲਬ ਦਾ ਪਸੂ ਦਾ ਕੀ ਨਾਮ ਹੈ ਕਿ ਕਿੰਨਾ ਵੇਲੇ ਬਤੀਤੀ ਲੱਗਦੀ ਜੀ ਗੱਲ ਇਹ ਹੈ ਜੀ ਪਿਛਲੇ तकरीबन 10-15 ਸਾਲ ਤੋਂ ਇਹ ਪਰਿਵਾਰ ਮਾਸੀ ਵੱਡੇ ਰਹ ਰਿਹਾ ਸੀ ਪਹਿਲਾਂ ਤਨੂਰ ਪਿੰਡ ਲਾਕਪਿੰਡ ਸੀਗਾ ਤਨੂਰ ਉੱਥੇ ਰਹਿੰਦੇ ਸੀ ਬਹੁਤ ਸਾਲوں ਤੇ ਦੁਰਸਰ ਪਰਿਵਾਰ ਸੀਗਾ ਜੀ ਇੱਕੋ ਇੱਕ ਬੇਟਾ ਸੀ ਸਦਾ ਨਿਰੰਦਰ ਸਿੰਘ ਜੀ ਦਾ ਬੜੇ ਚਾਮਾ ਨਾਲ ਉਹਨਾਂ ਨੇ ਪੜਾਇਆ ਲਿਖਾਇਆ ਬੱਚਿਆਂ ਵੀ ਜਿੱਦ ਦੇ ਮੂਲੇ ਮਾਪੇ ਆਰਜੰਦ ਨੇ Daiwana. 2019 ਦੇ ਵਿੱਚ ਬੱਚੇ ਨੇ ਜੀਡੀਪੀ ਦੀ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਦੇ ਘੇਟਾ ਤਕਰੀਬਨ ਪਿਛਲੇ 3 ਸਾਲ ਤੋਂ ਫੇਟਰਾਲਾ ਚਲਾ ਰਿਹਾ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਤੇ ਅੱਜ ਸਵੇਰੇ 3 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਹੈ ਸੁਣ ਕੇ ਇਕਲੋਤਾ ਪੁੱਤੀ ਬਹੁਤ ਜ਼ਿਆਦਾ ਨਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਆਂ ਇੱਥੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਥੋਣੀਆਂ ਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ ਕਦੇ ਕੋਈ ਵੀ ਮਾਪੇ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ ਇੱਕ ਦੂਸਰਾ ਜਦੋਂ ਮੱਥੀ ਵੱਡੀ ਪਹਿਲਾਂ ਵੀ ਕਈ ਨੂੰ ਇੱਕ ਸਾਥ ਆਸਵਾਸਾ ਜੀ ਲਈ ਇਹ ਤੇਰੇ ਤੋਂ ਮੰਨਦਾ ਭਾਵੇਂ ਬਹੁਤ ਜ਼ਿਆਦਾ ਤਾਂ ਮਾਪਿਆਂ ਨੂੰ ਵੀ ਤਕਦੀਰ ਤੁਸੀਂ ਕਰਨਾ ਚਾਹੁੰਦੇ ਕੀ ਕਰਦੇ ਮਾਪਿਆਂ ਨੂੰ ਇਹੀ ਅਪੀਲਾ ਦੀ ਕੋਈ ਸਰਕਾਰਾਂ ਨੂੰ ਵੀ ਅਪੀਲਾ ਤੇ ਮਾਪਿਆਂ ਨੂੰ ਵੀ ਅਪੀਲਾ ਦੇਖੋ ਸਰਕਾਰਾਂ ਵੀ ਜਿਨੇ ਬਾਹਰਲੇ ਲੋਕ ਆਉਂਗੇ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ ਜਿੰਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਦਾ ਲੋਕਰੀ ਮਿਲਣ ਬਾਹਰਲੇ ਬੰਦਿਆਂ ਨੂੰ ਕੋਈ 30% ਤੋਂ ਕੋਈ ਜੇ ਦੇਣੀ ਵੀ ਪੈ ਜੇ ਦਾ ਦਿਓ ਜੇ ਇੱਥੇ ਉਹਨਾਂ ਨੂੰ ਰਜਗੋਰ ਮਿਲੇ ਤਾਂ ਮਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਵੀ ਤੋਂ ਨੌਕਰੀ ਇੱਥੇ ਸਰਕਾਰ ਦੇ ਦੇਵੇ